ਦੋ ਗੱਭਣਾਂ ਆਈ, ਦੋ ਆ ਸੂਈਆਂ ਦੋ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਦੋ ਡੱਬੀਆਂ, ਦੋ ਕਾਲੀਆਂ, ਇੱਕ ਆ ਲਾਲ ਬਦਾਮੀ ਰੰਗ ਦੀ, ਇੱਕ ਇਧਰ ਹੋਰ ਡੱਬੇ ਪ੍ਰਿੰਟ 'ਚ, ਇਹ 6 ਨਗ ਆ। ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ, ਦੋ ਤੋਕੜਾਂ, 6 ਜਾਨਵਰ ਸੇਲ ਆ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਂ ਤਾਰਾ ਜੀ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
83600 ਪੂਰਾ ਜੀ, 80929।
ਕਿਹੜੇ ਪਾਸੋਂ ਲੱਗੇ?
ਇੱਥੋਂ ਹੀ ਚੱਲ ਪਈ।
ਦੱਸ ਇਹਦੇ ਬਾਰੇ।
ਇਹ ਦੂਜੇ ਸੂਏ ਨੂੰ ਤਿਆਰ ਹੈ ਜੀ, ਸੂਣ ਤੇ ਗੱਭਣ।
ਠੀਕ ਆ।
ਦਿਨ ਲਊਗੀ 5 ਤੋਂ 6 ਹਜੇ।
ਪੰਜਾਂ ਛੇਆਂ ਦੀ ਇਹਨਾਂ ਦੀ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਜੀ ਮਾਲਕਾਂ ਨੇ ਤਾਂ ਦੱਸਿਆ ਪਹਿਲੇ ਸੂਏ ਦਾ ਚੋਇਆ 18 ਲੀਟਰ। ਆਪਾਂ 16 17 ਮੰਨ ਕੇ ਲਈ, ਵੀਰ ਭਰਾ ਦੀ ਸਮਝ ਨਾਲ ਲੈ ਲੈਣ। ਦੁੱਧ ਇੰਨਾ ਨਾਰਮਲ ਪਿਆ ਜੂਗੀ।
ਠੀਕ ਹੈ।
16 17 ਲੀਟਰ।
ਬਾਈ ਕਹਿੰਦਾ 16-17 ਲੀਟਰ ਨਾਰਮਲ ਦੁੱਧ ਪਿਆ ਜੂ, ਪੰਜਾਂ ਛੇਆਂ ਦਿਨਾਂ ਦੀ ਕੱਚੀ ਆ, ਦੂਜਾ ਸੂਆ। ਵਲ ਢਿੱਲਾਂ ਸਾਈਡਾਂ 'ਚ ਹਜੇ ਕਾਫੀ ਬਾਕੀ ਆ। ਬਾਕੀ ਦਿਨ 4 ਲੈ ਜੇ, 5 ਲੈ ਜੇ, ਵੱਧ ਤੋਂ ਵੱਧ ਹੋ ਸਕਦਾ 6 ਦਿਨ ਹੀ ਸੂਪੇ। ਬਾਕੀ ਪਤਾ ਨਹੀਂ ਹੁੰਦਾ, ਜਾਨਵਰ ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦਾ, ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦਾ। 16-17 ਕਿਲੋ ਦੁੱਧ ਮੰਨ ਕੇ ਲਈ ਆ ਬਾਈ ਕਹਿੰਦਾ, ਅਗਲੇ ਕਹਿੰਦੇ 18 ਚੋਇਆ, 16-17 ਤਾਂ ਬਾਈ ਕਹਿੰਦਾ ਨਾਰਮਲ ਹੀ ਪਿਆ ਜੂ। ਤਰ ਕਿੰਨੇ ਦੀ ਜਾਇਜ਼ ਆ ਭਾ ਇਹਦਾ?
ਇਹਦਾ ਮੁੱਲ 47,000 ਜੀ, 45,000 ਦੀ।
ਮੁੱਲ 47, 40 ਤੇ 5, 45,000 ਦੀ ਦੇ ਦੇਣੀ ਆ।
45।
2 ਨੰਬਰ ਆ।
ਇਹ ਪਹਿਲਣ ਵੱਛੀ ਹੈ ਜੀ। ਦੰਦਾਂ ਜੀ ਆਏ ਜੇ 6 ਦੰਦਾਂ। ਇਹ ਵੀ ਦਿਨ ਲਊਗੀ ਹਜੇ 5 ਤੋਂ 6 ਜੀ।
ਕਿੰਨਾ ਦੁੱਧ ਦੇ ਦੂ?
ਦੁੱਧ ਵੈੜ ਨੂੰ ਪਿਆਉਣਾ ਚਾਹੀਦਾ 17 18 ਲੀਟਰ ਨਾਰਮਲੀ।
ਕੱਢ ਬਾਹਰ। ਪੰਜਾਂ ਤੋਂ ਛੇਆਂ ਦਿਨਾਂ ਦੀ ਕੱਚੀ ਆ, 17-18 ਲੀਟਰ ਦੁੱਧ ਪਿਆ ਜੂ। ਮੂੰਹ ਤੋਂ 6 ਦੰਦ, ਛਿੱਗੀ ਘੋੜੀ ਵਰਗੀ ਵੱਛੀ ਆ। ਕੱਦ ਕਾਠ ਸਕਰੀਨ ਤੇ ਤੁਸੀਂ ਵੇਖ ਹੀ ਰਹੇ ਆ, ਵਜਨ ਵਜੂਦ ਵੀ ਵੇਖ ਲਓ। ਲੇਵਾ ਜਿੰਨਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ, ਥਣ ਵੀ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਛਿੱਗੀ ਵੈੜ, ਮੂੰਹ ਮੱਥੇ ਦੀ ਸੋਹਣੀ ਬੁੱਧੀ ਵਾਲੀ ਵੱਛੀ। ਦੁੱਧ ਕਿੰਨਾ ਕੁ ਪਿਆ ਜੂ?
18 19 ਲੀਟਰ ਨਾਰਮਲ ਪਿਆਉਣਾ ਚਾਹੀਦਾ ਜੀ।
ਬਾਕੀ ਵੱਛੀ ਕੱਦ ਕਾਠ ਵਾਲੀ ਆ, ਇੰਨਾ ਕੁ ਦੁੱਧ ਚਲੋ ਪਿਆਉਣ ਦਾ ਹੱਕ ਬਣਦਾ। ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ। ਜੇ ਕੋਈ ਭੈਣ ਭਰਾ ਸੁਬਾਹ 3-4 ਕਿਲੋ ਫੀਡ ਪਾਉਂਦਾ, ਇੰਨੀ ਸ਼ਾਮ ਨੂੰ ਪਾਉਂਦਾ, ਤਾਂ ਵੱਛੀ ਚਲੋ ਇੰਨਾ ਕੁ ਦੁੱਧ ਤਾਂ ਨਾਰਮਲ ਹੀ ਆ। ਕੋਈ ਬਾਹਲਾ ਗੋਕੇ ਵਾਸਤੇ 17-18 ਕਿਲੋ ਦੁੱਧ ਬਾਹਲਾ ਨਹੀਂ।
ਕੱਟਣੀਆਂ ਮਾਲ ਤਾਂ
ਹਾਂ, ਐ ਤੇ ਆ ਜਾ 3 ਨੰਬਰ ਤੇ।
ਇਹ ਤਾਜੀ ਸੂਈ ਹੈ ਜੀ ਕੱਲ ਦੀ, ਪਹਿਲਾਂ ਵੱਛ ਗਈ ਹੈ।
ਜੇਰ ਜੂਰ ਪੈ ਗਈ?
ਜੇਰ ਜੂਰ ਜਮਾ ਓਕੇ ਆ ਵੀਡੀਓ ਵੀ ਹੈਗੀ ਹੈ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਹੁਣ ਬੋਲਾ ਰੈਡੀ ਹੈ ਜੀ ਇਹਦੇ ਕੋਲ, ਕੱਲ ਦੀ ਸੂਈ ਥੱਲੇ 16 ਲੀਟਰ।
ਕੱਲ ਦੀ ਸੂਈ ਥੱਲੇ 16।
16 ਲੀਟਰ, ਹਾਂਜੀ।
ਚਵਾਉਣ ਵਾਲਾ ਗੱਲਾਂ ਵਾਲਾ?
ਨਾ ਨਾ, ਚਵਾਉਣ ਵਾਲਾ ਜੀ।
ਚੋ ਕੇ ਲੈ ਜੇ ਅਗਲਾ।
ਭਾਵਾਂ ਦੋ ਡੰਗ ਚੋ ਕੇ ਲੈ ਜਾਏ ਜੀ।
ਸੁਬਾਹ ਕਿੰਨੇ ਵਜੇ ਆਵੇ?
ਸੁਬਾਹ ਆ ਜਾਵੇ 6 ਵਜੇ ਜੀ, ਸ਼ਾਮ ਨੂੰ ਵੀ 6 ਵਜੇ।
ਹਾਂ, 16 ਕਿਲੋ ਕੰਡਾ ਲਈ ਆਵੇ ਨਾਲ।
ਹਾਂਜੀ, ਨਾਲ ਨਾਲ ਜੀ।
ਦੋਸਤੋ ਪਹਿਲਣ ਆ ਬਾਈ ਕਹਿੰਦਾ,
ਦੂਜਾ ਆਪਾਂ ਕਹਿੰਦੇ ਨਹੀਂ ਹੁੰਦਾ, ਤੁਹਾਨੂੰ ਪਤਾ ਜਿਹੜੀ ਕੱਢਦੀ ਉਹੀ ਕਹਿੰਦਾ ਹੁੰਦਾ ਮੈਂ।
ਪਹਿਲਣ ਆ ਬਾਈ ਕਹਿੰਦਾ, 16 ਕਿਲੋ ਕੱਲ ਦੀ ਸੂਈ ਥੱਲੇ ਤਿਆਰ ਹੈ।
8 ਕਿਲੋ ਤੜਕੇ ਬੌਲਾ ਜੋਖ ਲੇ ਕੋਈ, 8 ਕਿਲੋ ਆਥਣੇ ਜੋਖ ਲੇ। ਆਪਾਂ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਤੁਸੀਂ ਪੈਸੇ ਲਾਉਣੇ ਆ, ਤੁਸੀਂ ਤਸੱਲੀ ਕਰਨੀ ਆ। ਆਪਣਾ ਕੰਮ ਆ ਵੀਡੀਓ ਬਣਾਉਣੀ, ਪਸ਼ੂ ਤੁਹਾਨੂੰ ਵਿਖਾ ਦੇਈਦਾ। ਹੁਣ ਚੋ ਕੇ ਤਾਂ ਤੁਹਾਨੂੰ ਵੇਖਣੀ ਪੈਣੀ ਆ। ਬਾਈ ਕਹਿੰਦਾ ਆਪਣੀ ਗਾਰੰਟੀ ਆ, 16 ਕਿਲੋ ਬੌਲੀ ਤਿਆਰ ਆ। ਹੁਣ ਚੋ ਕੇ ਵੇਖ ਲਓ, ਤੜਕੇ 6 ਵਜੇ ਆ ਜਾਓ, ਆਥਣੇ ਫੇਰ ਜਿੰਨੇ ਵਜੇ ਸੁਬਾਹ ਚੋਈ ਓਨੇ ਵਜੇ 6 ਵਜੇ ਫੇਰ ਚੋ ਲਿਓ ਆ ਕੇ। 8 ਕਿਲੋ ਸੁਬਾਹ ਕੱਢਤੀ, 8 ਕਿਲੋ ਸ਼ਾਮ ਨੂੰ ਕੱਢਤੀ ਤਾਂ ਤਿਆਰ ਆ। ਜੇ ਕਿਸੇ ਨੂੰ ਕੋਈ ਵਹਿਮ ਲੱਗਿਆ, ਤੀਜੇ ਡੰਗ ਫੇਰ ਚੋ ਲਿਓ। ਕਿੰਨਾ ਕੁ ਪਿਆ ਜੀ ਦੁੱਧ?
ਦੁੱਧ ਪਿਆਉਣਾ ਚਾਹੀਦਾ ਜੀ 20 ਲੀਟਰ ਦੇ ਲਗਭਗ ਵੱਛੀ ਨੂੰ।
ਕਿੰਨੇ ਦੀ?
ਇਹਦਾ ਮੁੱਲ 67 65 ਦੀ ਹੈ।
ਆ ਬੱਚਾ ਇਹਦਾ?
ਇਹਦਾ ਬੱਚਾ
ਮੁੱਲ 67 65 ਦੀ ਦੇ ਦੇਣੀ ਆ। 16 ਕਿਲੋ ਕੱਲ ਦੀ ਸੂਈ ਥੱਲੇ ਰੈਡੀ ਆ, ਮੋਟਾ ਮੋਟਾ ਗੁਲਾਬੀ ਥਣ ਆ। 12 ਵਜੇ ਵੀਡੀਓ ਬਣਾ ਰਹੇ ਆ, ਅੱਜ ਧੁੱਪ ਧੁੱਪ ਤਾਂ ਨਿਕਲੀ ਨਹੀਂ, ਮੌਸਮ ਪੂਰਾ ਠੰਡਾ। ਕੱਲ ਤਾਂ ਇਸ ਮੌਕੇ ਨੂੰ ਧੁੱਪ ਥੋੜੀ ਜਿਹੀ ਨਿਕਲ ਆਈ ਸੀ, 2 ਘੰਟੇ ਦਿਨ ਵਧੀਆ ਲੱਗ ਗਿਆ ਸੀ। ਇਹ ਤੇ ਆ 4 ਨੰਬਰ ਤੇ।
ਇਹ ਦੂਜਾ ਸੂਆ ਸੂਈ ਵੀ ਹੈ ਜੀ। ਇਹਦਾ ਪਲੂਣ ਦਾ ਮਾਲਕਾਂ ਨੇ ਚੋਇਆ 18 ਤੋਂ 19 ਲੀਟਰ ਜੀ। 18 19 ਲੀਟਰ ਇਹਨੂੰ ਪਿਆਉਣਾ ਚਾਹੀਦਾ, 15 16 ਲੀਟਰ ਇਹਦੇ ਥੱਲੇ ਤਿਆਰ ਹੈ ਜੀ।
ਕਿੰਨੇ ਦੀ?
ਇਹ ਵੀ 65 ਤੋਂ ਗਈ।
ਇਹ ਵੀ 65 ਦੀ, 15 16 ਹੀ ਬਾਈ ਕਹਿੰਦਾ ਇਹਦੇ ਥੱਲੇ ਤਿਆਰ ਹੈ। ਛੋਟਾ ਜਿਹਾ ਕੰਡਾ ਆਉਂਦਾ ਚੈਨਾ ਵਾਲਾ, ਬਾਲਟੀ ਭਾਵੇਂ ਨਾ ਹੀ ਲਿਆਇਓ, ਬਾਲਟੀ ਤੇ ਚਲੋ ਕੋਈ ਗੱਲ ਨਹੀਂ।
ਬਾਲਟੀਆਂ ਬਹੁਤ ਪਈਆਂ ਆਪਣੇ ਕੋਲੇ।
ਬਾਈ ਕਹਿੰਦਾ ਬਹੁਤ ਪਈਆਂ ਆਪਣੇ ਕੋਲੇ, ਕੰਡਾ ਲਿਆਓ, ਕੰਡੇ ਨੇ ਜੋਖਣਾ ਦੁੱਧ। ਛੋਟਾ ਜਿਹਾ ਕੰਡਾ 200-300 ਦਾ ਆ ਜਾਂਦਾ ਚੈਨਾ ਵਾਲਾ, ਜੇ ਨਾ ਹੋਇਆ ਤਾਂ ਆਂਢ ਗੁਆਂਢ ਚੋਂ ਕਿਸੇ ਤੋਂ ਫੜ ਲਿਆਇਓ, ਗੀਜੇ 'ਚ ਪਾਈ ਆਇਓ ਤੇ ਚੋ ਕੇ ਕੰਡੇ ਤੇ ਜੋਖ ਲਿਓ। 15 16 ਕਿਲੋ ਹੀ ਇਹਦੇ ਥੱਲੇ ਤਿਆਰ ਆ, 65 ਦੀ ਏ। ਮੋਟਾ ਮੋਟਾ ਗੁਲਾਬੀ ਥਣ। 2 3 ਨੰਬਰ ਤੇ 4 ਨੰਬਰ ਇਹ ਜੋੜਾ ਤਾਜ਼ੀਆਂ ਸੂਈਆਂ ਦਾ। ਬਾਕੀ ਦੋ ਟਾਈਮ ਚਵਾਈ ਕੀਤੀ ਹੋਵੇ ਇੰਨੇ ਨਾਲ ਅਗਲੇ ਦੀ ਤਸੱਲੀ ਹੋ ਜਾਂਦੀ, ਤਸੱਲੀ ਕੀ ਰੂਹ ਖੁਸ਼ ਹੋ ਜਾਂਦੀ ਹੈ ਕਿ ਜਿੰਨਾ ਅਗਲੇ ਨੇ ਦੁੱਧ ਜਾਂ ਬੌਲਾ ਦੱਸਿਆ ਤਿਆਰ ਹੈ, ਅਗਲਾ ਬੇਫਿਕਰ ਹੋ ਜਾਂਦਾ। ਤੇ ਨਹੀਂ ਮਨ 'ਚ ਵਹਿਮ ਧੁੜਕੂ ਰਹਿੰਦਾ ਕਿ ਪਤਾ ਨਹੀਂ ਜਾਨਵਰ ਇੰਨਾ ਦੁੱਧ ਦੇਊਗਾ ਕਿ ਨਹੀਂ ਦੇਊਗਾ, ਕਿਉਂਕਿ ਜੇ ਨਾ ਚੋਵੋਗੇ, ਕਿ ਚੋਇਆ ਹੋਵੇ ਤਾਂ ਤਸੱਲੀ ਹੋ ਜਾਂਦੀ ਹੈ।
16 16 ਲੀਟਰ ਦਾ ਗਾਰੰਟੀ ਤੇ ਭੇਜ ਦਿਆਂਗੇ ਬਾਈ।
ਓਕੇ,
ਕਈ ਵਾਰੀ ਆਨਲਾਈਨ ਵੀ ਕਿਸੇ ਵੀਰ ਭਰਾ ਨੇ ਮੰਗਾਉਣੀ ਆ ਨਾ, ਹਾਂ WhatsApp ਤੇ ਲਾਈਵ ਚਵਾਈ ਕਰਾ ਦਿਆਂਗੇ, ਨਹੀਂ ਵੀ ਲਾਈਵ ਚਵਾਈ ਕਰਾਉਣੀ ਗਾਰੰਟੀ ਤੇ ਵੀ ਭੇਜ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਨਹੀਂ ਆਨਲਾਈਨ WhatsApp ਤੇ ਚੋ ਲੇ ਅਗਲਾ, ਵੀਡੀਓ ਕਾਲ ਤੇ ਚਵਾਈ ਕਰ ਲੇ। ਹਾਂ ਅੱਛਾ, ਗਾਰੰਟੀ ਤੇ ਭੇਜਤੀ, ਪੈਸੇ ਅਗਲਾ ਬਾਅਦ ਚ ਦੇ ਜੇ, ਅਗਲਾ ਆਪਦੇ ਘਰੇ ਚੋਲੇ।
ਆਪਦੇ ਘਰੇ ਚੋਲੇ ਜੀ।
ਸਹੀ ਆ। ਲਓ ਜੀ, ਬਾਈ ਕਹਿੰਦਾ ਨਹੀਂ ਤਾਂ ਆਪਾਂ ਗਾਰੰਟੀ ਤੇ ਵੀ ਭੇਜ ਦਿਆਂਗੇ ਕਿ ਦੋ ਟਾਈਮ ਅਗਲਾ ਆਪਦੇ ਘਰੇ ਚੋਲੇ, ਦੋ ਟਾਈਮ ਚਵਾਈ ਹੋ ਗਈ, 16 ਕਿਲੋ ਨੈਟ ਕੰਡੇ ਤੇ ਰੈਡੀ ਹੋ ਗਿਆ ਦੁੱਧ, ਜੋਖ ਲਿਆ ਤੁਸੀਂ, ਅਗਲਾ ਚੋ ਕੇ ਫੇਰ ਪੈਸੇ ਪਾ ਦੇ। ਇੰਨੀ ਛੋੜ ਕੋਈ ਦਿੰਦਾ ਨਹੀਂ, ਬਾਈ ਨੇ ਕਹਿਤੀ ਹੈ। ਚਲੋ ਵਧੀਆ ਗੱਲ ਹੈ ਜੇ ਬਾਈ ਇੰਨੀ ਗਾਰੰਟੀ ਤਸੱਲੀ ਦਿੰਦਾ ਤੁਹਾਡੇ ਯਕੀਨ ਤੇ ਕਿ ਦੋ ਟਾਈਮ ਅਗਲਾ ਆਪਦੇ ਘਰੇ ਚੋਲੇ ਤੇ ਤੀਜੇ ਡੰਗ ਬਾਅਦ ਚ, ਤੀਜੇ ਡੰਗ ਛੱਡੋ, ਜਦੋਂ ਦੂਜੇ ਡੰਗ ਚਵਾਈ ਕਰ ਲਈ, ਕੰਡੇ ਤੇ ਜੋਖ ਲਿਆ, ਉਦੋਂ ਬਾਅਦ ਚ ਆਨਲਾਈਨ ਪੇਮੈਂਟ ਕਰ ਦੇ ਬਾਈ ਨੂੰ। ਇੱਥੇ ਆ ਜਾ।
ਇਹ ਤੋਕੜਾ ਜੀ,
ਠੀਕ ਹੈ, ਦੁੱਧ
1.5 ਮਹੀਨੇ ਦੀ ਟੀਕਾ ਭਰਿਆ ਬਾਈ, ਦੁੱਧ 10 ਲੀਟਰ ਜਿਹੜਾ ਚੋ ਲੈਣਾ ਆਪਾਂ।
ਚੈੱਕ ਕਰਾ ਲਈ,
ਆਪਾਂ ਚੈੱਕ ਨਹੀਂ ਕਰਾਈ, ਆਪਾਂ ਫੰਡਰ ਮੰਨ ਕੇ ਲਈ, ਫੰਡਰ ਮੰਨ ਕੇ ਦੇਵਾਂਗੇ ਜੀ।
ਦੁੱਧ ਕਿੰਨਾ, ਕਿੰਨੇ ਦੀ?
10 ਲੀਟਰ ਤਿਆਰ ਆ ਜੀ ਜਿਹੜਾ ਚੋਨੇ ਆਪਾਂ। ਇਹ 35,000 ਦੀ ਹੈ।
ਲਓ ਜੀ, 10 ਕਿਲੋ ਤਿਆਰ ਆ, 35,000 ਦੀ।
ਬਾਈ ਕਹਿੰਦਾ ਫੰਡਰ ਮੰਨ ਕੇ ਲਈ ਆ, ਫੰਡਰ ਮੰਨ ਕੇ ਲੈ ਜੇ ਕੋਈ 35,000 ਦੀ। 10 ਕਿਲੋ ਤਿਆਰ ਹੈ, ਦੋ ਟਾਈਮ ਅਗਲਾ ਚੁਆਈ ਕਰ ਲਿਆ ਆਪਦੀ। ਡੱਬੀ ਵੈੜ ਪ੍ਰਿੰਟ ਵਾਲੀ, ਵਜਨ ਵਜੂਦ ਬਹੁਤ ਆ। 35,000 ਦੀ ਦੇ ਦੇਣੀ ਆ। ਚੁਆਈ ਤੁਸੀਂ ਕਰਨੀ ਆ, ਤੁਸੀਂ ਪੈਸੇ ਲਾਉਣੇ ਆ, ਤੁਸੀਂ ਤਸੱਲੀ ਕਰਨੀ ਆ ਆਪਦੀ, ਕਰ ਲਿਓ। ਲੈ ਚੱਲ ਵੀ ਮਿੱਤਰਾ, 35,000 ਦੀ, 10 ਕਿਲੋ ਦੁੱਧ, 5 ਕਿਲੋ ਸਵੇਰੇ, 5 ਕਿਲੋ ਆਥਣੇ, 10 ਕਿਲੋ ਹੈ। ਇਹ ਤੁਸੀਂ 5 ਨੰਬਰ ਵੇਖੀ ਆ, 6 ਨੰਬਰ ਕੀ ਆ?
ਇਹ ਵੀ ਤੋਕੜੀ ਹੈ ਜੀ।
ਠੀਕ ਹੈ।
10 ਕਿਲੋ ਦੁੱਧ ਇਹਦੇ ਥੱਲੇ ਆ।
10 ਕਿਲੋ ਇਹ ਥੱਲੇ ਆ। ਕਿੰਨੇ ਦੀ?
ਇਹ ਵੀ 35 ਦੀ।
ਕੱਢ ਬਾਹਰ ਨੂੰ। 5 ਨੰਬਰ ਵੀ 35 ਦੀ, 6 ਨੰਬਰ ਵੀ 35 ਦੀ। ਲਓ ਜੀ, ਆ 5 ਤੋਂ 6 ਨੰਬਰ ਤੋਕੜਾਂ 35-35 ਹਜ਼ਾਰ ਦੀਆਂ। 9-10 ਕਿਲੋ ਹੀ ਇਹਦੇ ਥੱਲੇ ਤਿਆਰ ਆ। ਬੋਤੇ ਜਿੱਡੀ ਆ, ਤੋਕੜ ਆ। ਲੈ ਚੱਲ ਬਈ, 9-10 ਕਿਲੋ ਹੀ ਇਹਦੇ ਥੱਲੇ ਤਿਆਰ ਆ। 5 ਨੰਬਰ, 6 ਨੰਬਰ ਵੱਡੀਆਂ ਵਹਿੜਾਂ ਅਮਰੀਕਣਾ, 9-9, 10-10 ਕਿਲੋ ਤਿਆਰ ਆ, ਆਪਦੀਆਂ ਚੋ ਕੇ ਚਵਾਈ ਕਰਕੇ ਲੈ ਜਾਓ। 35-35 ਹਜ਼ਾਰ ਦਾ ਇਹ ਜੋੜਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।